ਜਿਵੇਂ ਜਿਵੇਂ ਮੌਸਮ ਚੜ੍ਹਦਾ ਹੈ ਬੇਸਿਕ ਵੈਸੇ ਵਿਕਰੀ ਛੋਟੀ ਹੁੰਦੀ ਹੈ ਤੇ ਵਪਾਰੀ ਕੁਝ ਮੇ ਨੁਕਸਾਨ ਹੈ ਤਾਂ ਜਿਹੜੇ ਵਪਾਰੀ ਹੈ ਉਹ ਮਾਲ ਇੱਥੇ ਖਰੀਦਣੇ ਨਹੀਂ ਆਤੇ ਤਾਂ ਇਹ ਹਮ ਲੋਕੋ ਨੂੰ ਨੁਕਸਾਨ ਹੁੰਦਾ ਹੈ ਮੌਸਮ ਨਾਲ ਦਾ ਉਹ ਜਿਹੜਾ ਫਰੂਟ ਆਉਗਾ ਹੁਣ ਕਿੰਨੂ ਜਿੱਲੂ ਆਣ ਕਿੰਨੂ ਬਿਗਣਾ ਗਿਆ ਹੁਣ ਕਿੰਨੂ ਹੋ ਗਿਆ ਸੰਤਰਾ ਹੋ ਗਿਆ ਸੇਬ ਵਗੈਰਾ ਮੌਸਮ ਦੇ ਨਾਲ ਤਾਂ ਠੀਕ ਹੈ ਹੁਣ ਇਹਦਾ ਸੀਜ਼ਨ ਸ਼ੁਰੂ ਹੋਇਆ ਤੇ ਅਜੇ ਤਾਂ ਨੁਕਸਾਨ ਹੀ ਜਾ ਰਹੇ ਆ ਹੁਣ 10 15 ਦਿਨ ਤੱਕ ਕੰਮ ਸਹੀ ਹੋ ਜਾਏਗਾ ਇਹਦਾ ਕਾ ਕੁਸ ਫਰਕ ਕਭੀ ਨਜ਼ਰ ਆਇਆ ਫਰਕ ਕਿ ਮੇਰੇ ਜੋ ਮੌਸਮ ਥੋੜਾ ਚੇਂਜ ਹੈ ਤੇ ਮਾਲ ਵੀ ਪੂਛੇ ਤੋਂ ਘਟੇ ਤੇ ਮਾਲ ਜਿਹਾ ਜਿਹਾ ਵਧਦਾ ਹੈ ਤੇ ਵੈਸੇ ਫਿਕਰੀ ਵੀ ਵਧਦੀ ਹੈ 50% ਕਮ ਘਟਦਾ ਹੈ ਇੱਕ ਹਰਪਿਰਤਾ ਕਰਕੇ ਵੀ ਫਰਕ ਪੈ ਗਿਆ ਕਾਰੋਬਾਰ ਦਾ ਆਣਾ ਕਰਕੇ ਕਿਉਂਕਿ ਹਰਪਿਰਤਾ ਕਿ ਮੈਰਜ ਹੈ ਵੈਸੇ ਖੁੱਲ ਕੇ ਲੰਦਾ ਜੀ ਉਹ ਅਗਲਾ ਹਾਲ ਨੇ ਪਹਿਲਾ ਪਹਿਲਾ ਘਰ ਮਕਾਨ ਬਣਾਏਗਾ ਉਸ ਤੋਂ ਬਾਅਦ ਹੀ ਅਗਲਾ ਵਿਆਹ ਸ਼ਦੀ ਦੇ ਵੈਸੇ ਦਰੇਗਾ ਵਿਕਰੀ ਘਟਾ ਹੈ ਵਿਕਰੀ ਘਟਾ ਹੈ ਅਲੱਗ ਕਿ ਕਿਆ ਸਮਝ ਕਾਰਨ ਇਹ ਹੈ ਕਿ ਅਲਕਸਨ ਹੈ ਵਿਆਹ ਨੇ ਉਹਦੇ ਕਰਕੇ ਸਾਰੇ ਬੰਦੇ ਬਾਹਰ ਸੱਲਾ ਦਾ ਪਿਆਰ ਤੋਂ ਆਣੇ ਵੀ ਜਰਾ ਇੱਥੇ ਬਿਕੇ ਕੰਮ ਕਰਦਾ ਹੋਰ ਕੋਈ ਤਾਂ ਨਹੀਂ ਤੇ ਕੋਈ ਬਬਤਾਂਗੇ ਫੇਰ ਸੱਸੀ ਗਾਲ ਜੀ ਤੁਸੀਂ ਜੁੜ ਚੁੱਕੇ ਹੋ ਲੁਧਿਆਣਾ ਲਾਈਵ ਦੇ ਨਾਲ ਤੇ ਮੈਂ ਮਿਤ ਸਿਰਫ ਮੌਸਮ ਨਹੀਂ ਬਦਲਦਾ ਮੌਸਮ ਬਦਲਣ ਦੇ ਨਾਲ ਲਾਈਫ ਸਟਾਈਲ ਦੇ ਵਿੱਚ ਵੀ ਤਬਦੀਲੀ ਆਂਦੀ ਹੈ ਵਪਾਰ ਤੇ ਵੀ ਤਬਦੀਲੀ ਜ਼ਰੂਰ ਦੇਖਣ ਨੂੰ ਮਿਲਦੀ ਹੈ ਚਾਹੇ ਉਹ ਕੱਪੜੇ ਦਾ ਵਪਾਰ ਹੋਵੇ ਚਾਹੇ ਉਹ ਸਬਜ਼ੀਆਂ ਦਾ ਹੋਵੇ ਭਾਵੇਂ ਫਲਾਂ ਦਾ ਤੇ ਇਸ ਵੇਲੇ ਮੌਜੂਦਾ ਬਾਜ਼ਾਰ ਦੇ ਵਿੱਚ ਤੇ ਫਲਾਂ ਦੇ ਬਾਜ਼ਾਰ ਦੇ ਵਿੱਚ ਕੀ ਕੁਝ ਤਬਦੀਲੀ ਆ ਰਹੀ ਹੈ ਉਹ ਦਿਖਾਉਣੇ ਆ ਦੇਖ ਸਕਦੇ ਹੋ ਜਿਵੇਂ ਗਰਮੀਆਂ ਦੇ ਵਿੱਚ ਮੁੱਖ ਮੰਗਾਂ ਹੁੰਦੀਆਂ ਨੇ ਤਰਬੂਜ਼ ਤੇ ਖਰਬੂਜ਼ ਨੂੰ ਲੈ ਕੇ ਤੇ ਉਸ ਤੋਂ ਬਾਅਦ ਜ਼ਰੂਰ ਉਸ ਮੰਗ ਦੇ ਵਿੱਚ ਵੀ ਬਦਲਾਅ ਆਂਦਾ ਹੈ ਇਸ ਦੇ ਨਾਲ ਜਿਹੜੇ ਮਾਰਕੀਟ ਨੇ ਮਾਰਕੀਟ ਦੇ ਵਿੱਚ ਉਸ ਫਲ ਦੀ ਜਿਹੜੀ ਜਗ੍ਹਾ ਹੈ ਕਿਨੂ ਤੇ ਸੰਤਰੇ ਲੈ ਲਿੰਦੇ ਨੇ ਰੰਗ-बिरंगे ਜਿਹੜੇ ਫਰੂਟਸ ਨੇ ਇਹਨਾਂ ਨੇ ਹੁਣ ਜਗ੍ਹਾ ਉਹਨਾਂ ਦੀ ਲੈਣੀ ਵੀ ਸ਼ੁਰੂ ਕਰਤੀ ਹੈ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਤੇ ਬਾਜ਼ਾਰ ਦੇ ਵਿੱਚ ਕੀ ਕੁਝ ਹੋਰ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਤੇ ਮੌਸਮ ਬਦਲਣ ਦੇ ਨਾਲ ਕੀ ਕੁਝ ਵਪਾਰ ਤੇ ਅਸਰ ਪੈਂਦਾ ਹੈ ਵਪਾਰੀ ਮੇਰੇ ਨਾਲ ਕਿਵੇਂ ਅਸਰ ਬਜੀ ਸਰ ਠੀਕ ਹੈ ਜੀ ਕੀ ਕੁਝ ਬਦਲਾਅ ਆਉਂਦੇ ਨੇ ਜਦ ਮੌਸਮ ਦੇ ਵਿੱਚ ਤਬਦੀਲੀ ਆਂਦੀ ਹੈ ਮੌਸਮ ਵੀ ਬਿਰਜੀ ਪਤਾ ਕੀ ਐਸੀ ਤੇ ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਹੈ ਵੈਸੀ-ਵੈਸੀ ਵਿਕਰੀ ਸਿਲੋ ਹੁੰਦੀ ਹੈ ਤੇ ਵਪਾਰੀ ਕੁਝ ਮੇਂ ਨੁਕਸਾਨੇ जी जी, जी। आ, क्या कुछ नुकसान उसमें आता है आगे बिक्री नहीं है रेलियों पे अच्छा। जड़े व्यापारी है वो माल यहाँ से खरीदने नहीं आते हम लोगों को नुकसान होता है जी अच्छा। जी अभी मुख्य मांगे क्या है लोगो की क्या बदलाव मांगों में आया है ज्यादा करते किन्नू है? है ते दूजी आइटम चली अपनी मौसमी है तो पाँच नंबर है अजीब पानी वाला जी। तो इसमें जैसे गर्मियों में मुख्य लोगों को पसंद जो होती है वो आ, कह सकते हैं तरबूज और खरबूज होती है पर उसकी जगह जब सर्दियां आती हैं तो सर्दियों में किन्नू और संतरे हो जाते हैं तो इसके क्या कुछ फ़ायदे हैं तो फायदे है? फिर जी तो जो किन्नुत मौसमी है ए तो शरीर वास्ते बहुत ज़्यादा फ़ायदे हैं कोई बीमारी नहीं कोई दुख तकलीफ नहीं कोई परेशानी नहीं जी। तो अभी सप्लाई कैसी आ रही है पीछे सप्लाई में भी क्योंकि मौसम के कारण सप्लाई में भी कहीं ना कहीं फ़र्क जरूर देखने को मिलता है तो क्या कुछ फर्क अभी नज़र आ रहा है फर्क के जो मौसम थोड़ा चेंज है तो माल भी पीछे से घटे भी तो माल जैसे जैसे बढ़ता है तो वैसी बिक्री भी बढ़ती है जी जी, जी. अभी लोग क्या डिमांड कर रहे हैं ज़्यादा डिमांड इस समय तो मौसमी तो पाजप्पल पानी वाला जी जी ये गर्मियों में भी, भी मिलता है पर क्या इसमें कोई फर्क होता है कोई गुणवत्ता में फर्क आता है जब मौसम बदलता है तो ते गर्मी में भी जैसा माल पीछे से घट आता है बिक्री बद है तो माल पीछे से घट है अच्छा, गली है सर्दियों में इसकी सप्लाई ज्यादा सप्लाई ज्यादा जी जी सप्लाई ज्यादा है और और कोई तब्दीली इन सालों में आपने आपको देखने को मिली है नहीं नहीं कोई कोई नहीं बाजार में में अभी कैसी रौनक देखने मिल रही है है, है, है। है बिक्री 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 घट कारण ये के में हाँ। के सारे बाहर अच्छा। ज्यादातर फ्रूट आते से? से राज्यों से आते हैं इस अपने दाना मंडी में ते गुजरात चीकू है, है, से है ये कश्मीर कुछ तब्दीली मौसम ਮੌਜੂਦ ਨਾਲ ਦਾ ਉਹ ਜਿਹੜਾ ਫਰੂਟ ਆਊਗਾ ਹੁਣ ਕਿੰਨੂ ਜਿੱਲੂਗਾ ਹੁਣ ਕਿੰਨੂ ਵਿਗਣਾ ਆ ਗਿਆ ਹੁਣ ਹੂੰ ਕਿੰਨੂ ਹੋ ਗਿਆ ਸੰਤਰਾ ਹੋ ਗਿਆ ਸੇਬ ਵਗੈਰਾ ਤੇ ਗ੍ਰਾਹਕ ਕੀ ਕੁਛ ਇਸ ਵਾਰੀ ਮੰਗ ਕਰ ਰਿਹਾ ਤੇ ਪਿੱਛੋਂ ਸਪਲਾਈ ਕਿਵੇਂ ਦੀ ਗ੍ਰਾਹਕ ਦਾ ਬਹੁਤ ਘਟ ਗਿਆ ਇਸ ਵਾਰੀ ਦਾ ਅੱਛਾ ਅੰਦਾਜ਼ ਬਿਹਾਰ ਤੋਂ ਆਈਆਂ ਭਈਏ ਜਰਾ ਇੱਥੇ ਭਈਏ ਕੰਮ ਕਰਦਾ ਅੱਛਾ ਹੋਰ ਕੋਈ ਦਖ ਨਹੀਂ ਤੇ ਕੋਈ ਬਾਪਦਾਨਗੇ ਫੇ ਹੋਗਾ ਅੱਛਾ ਮਾਰਕ ਬਾਜ਼ਾਰ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਸੀਗੇ ਉਹ ਵੀ ਨਹੀਂ ਹੈਗੇ ਆ ਉਹ ਘਟ ਕੇ ਗਏ ਹੋਏ ਪਿੰਡ ਬੰਦਾ ਗਿਆ ਨਾ ਦਿਹਾੜਾ ਕਰਕੇ ਅੱਗੇ ਗਿਆ ਹੁਣ ਵਾਪਸ ਆਣਗੇ ਫੇਰ ਚੱਲੂਗਾ ਮਾ ਮੌਸਮ ਕੇ ਨਾਲ ਤੇ ਠੀਕ ਐ ਹੁਣ ਇਹਦਾ ਸੀਜ਼ਨ ਸ਼ੁਰੂ ਹੋਇਆ ਅੱਛਾ ਤੇ ਅਜੇ ਤੱਕ ਨੁਕਸਾਨ ਵਿੱਚ ਜਾ ਰਹੇ ਆ ਜੀ ਹੁਣ 10 15 ਦਿਨ ਦਾ ਕੰਮ ਸਹੀ ਹੋ ਜਾਏਗਾ ਇਹਦਾ 10 15 ਦਿਨ ਆਸ ਹੈਗੀ ਹਾਂਜੀ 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 ਤੇ ਮੈਂ ਅੱਗੇ ਗੱਲ ਕੀਤੀ ਹਾਰਵੇ ਪਾਰੀਆਂ ਨਾਲ ਕਹਿੰਦੇ ਕਿ ਐਤਕੀ ਕੰਮ ਦੇ ਉੱਤੇ ਘਟ ਆਸ ਦੇਖਣ ਨੂੰ ਮਿਲ ਰਹੀ ਆਸ ਤਾਂ ਹੈ ਹੀ ਨਹੀਂ ਕੰਮ ਤੇ ਪਿੱਛੇ ਨੁਕਸਾਨ ਹੀ ਜਗੇ ਸਾਰੇ ਅੱਛਾ ਟੋਟਲ ਕਾਮ ਨੁਕਸਾਨ ਚ ਗਏ ਹਰੇਕ ਜਿੰਨੇ ਇਥੇ ਫੜੀ ਵਾਲੇ ਬੈਠੇ ਆ ਕੋਈ 40000 ਕੋਈ 50000 60000 ਜੇ ਨੁਕਸਾਨ ਚ ਗਏ ਆ ਲੇਕਿਨ ਕਵਰ ਹੋ ਜਾਏਗਾ ਪਿਛਲੇ 10 ਸਾਲਾਂ ਦੇ ਮੁਕਾਬਲੇ ਕਿ ਜ਼ਿਆਦਾ ਨੁਕਸਾਨ ਹੈ ਜ਼ਿਆਦਾ ਨੁਕਸਾਨ ਹੈ ਜ਼ਿਆਦਾ ਨੁਕਸਾਨ ਹੈ ਪਹਿਲੇ ਸਹੀ ਸੀ ਮਾਹੌਲ ਜੈਸੇ ਠੀਕਾਚਰੇ ਨਾਲ ਜੈਸੇ ਖਤਮ ਹੋ ਗਏ ਮੰਡੀ ਹੋਰ ਕੀ ਕਾਰਨ ਮੰਦੇ ਕਾਰਨ ਇਹ ਹੀ ਹੈ ਕਿ ਹੁਣ ਪਰਚੀਆਂ ਪੁਰਾਣੀ ਹੁੰਦਾ 500 400 ਹਜ਼ਾਰ ਹਜ਼ਾਰ ਪਰਚੀ ਲੈਣ ਦੇ 200 400 ਉਹ ਪਰਚੀ ਕਰਕੇ ਵੀ ਅੱਦੇ ਲੋਕ ਮਰਦੇ ਪਏ ਛੁੱਟੀਆਂ ਦੇ ਵੀ ਪਹਿਲ ਲੈਂਦੇ ਆ ਬਹੁਤ ਮਤਲਬ ਦਿੱਕਤ ਹੋ ਰਹੀ ਹੈ ਤੇ ਇੱਕ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਪਪੀਤੇ ਦੀ ਸਪਲਾਈ ਪੂਰੇ ਸਾਲ ਸੇਮ ਹੀ ਹੁੰਦੀ ਹੈ ਪਰ ਕੋਈ ਉਹਨਾਂ ਦੀ ਕਹਿ ਸਕਦੇ ਗੁਣਵੱਤਾ ਦੇ ਵਿੱਚ ਕੋਈ ਫਰਕ ਹੁੰਦਾ ਕਿ ਉਹ ਗਰਮੀਆਂ ਦੇ ਵਿੱਚ ਸਪਲਾਈ ਵੀ ਹੁੰਦੀ ਹੈ ਠੰਡੀਆਂ ਦੇ ਵਿੱਚ ਵੀ ਗਰਮੀ 'ਚ ਇਹਨਾਂ ਜਦੋਂ ਵਿਆਹ ਸਾਦੀ ਸ਼ੁਰੂ ਹੁੰਦੇ ਉਹਨਾਂ ਜਦੋਂ ਵਿਆਹ ਵਿਆਹ ਸਾਦੀ ਸ਼ੁਰੂ ਹੋਣ ਦੇ ਬਾਅਦ ਇਹਦਾ ਤੇਜ਼ੀ ਆ ਜਾਂਦੇ ਅੱਛਾ ਜਦ ਤੱਕ ਵਿਆਹ ਸਾਦੀ ਨਹੀਂ ਹੈ ਨੋਰਮਲ ਕੰਮ ਹੈ ਅੱਛਾ ਵਿਆਹ ਸਾਦੀ ਜਹੀਂ ਜ਼ਿਆਦਾ ਖਪੀਤ ਤੇ ਕਿਹੜਾ ਬੈਸਟ ਹੁੰਦਾ ਹੈ ਸਰਦੀਆਂ ਵਾਲਾ ਜਾਂ ਗਰਮੀਆਂ ਵਾਲਾ ਸਰਦੀਆਂ ਹਾਂ ਹਾਂਜੀ ਗਰਮੀ 'ਚ ਨੁਕਸਾਨ ਹੈ ਅੱਛਾ ਕਿਵੇਂ ਇਹ ਮੈਂ ਕੀ ਜਿਵੇਂ ਪਪੀਤਾ ਪੱਕ ਜਾਂਦੇ ਆ ਆ ਪਪੀਤਾ ਗਰਮੀ 'ਚ ਗਰਮੀ ਬਰਦਾਸ਼ਤ ਨਹੀਂ ਕਰਦੇ ਅੱਛਾ ਇਹ ਪਿਲਪਿਲ ਹੋਣਾ ਹੋ ਜਾਣਾ ਦਾਗੀ ਹੋ ਜਾਣਾ ਫਿਰ ਨੁਕਸਾਨ ਜਾਣਾ ਹੁਣ ਠੰਡਾ ਮੌਸਮ ਹੈ ਅੱਜ ਨੇ ਕੱਲ ਵੀ ਕੋਈ ਨੁਕਸਾਨ ਨਹੀਂ ਅੱਛਾ ਤੇ ਗਰਮੀਆਂ ਦੇ ਵਿੱਚ ਕਿੰਨੀ ਛੇਤੀ ਖਰਾਬ ਹੁੰਦਾ ਹੈ ਇਹ ਦੂਏ ਦਿਨ ਦੂਏ ਦਿਨ ਰੰਗ ਬਦਲ ਜਾਂਦੀ ਹੈ ਠੰਡ ਦੇ ਵਿੱਚ ਠੰਡ 'ਚ ਬਵਾ ਮੈਂ 3 ਦਿਨ ਟਾਈਮ ਪਾਸ ਕਰ ਲਓ ਚਾਰ ਦਿਨਾਂ। ਕਈ ਵਾਰ ਅਜਿਹਾ ਵੀ ਦੇਖਣ ਨੂੰ ਮਿਲਦਾ ਹੈ ਕਿ ਸਪਲਾਈ ਦੌਰਾਨ ਕਾਫੀ ਜਿਹੜੇ ਫਲ ਨੇ ਉਹ ਖਰਾਬ ਹੋ ਜਾਂਦੇ ਨੇ ਤੇ ਸਰਦੀਆਂ ਦੇ ਵਿੱਚ ਉਸ ਉਹਦੇ ਨਾਲ ਬਚਾਅ ਹੁੰਦਾ। ਸਬਜ਼ੀ ਦਾ ਵੀ ਫਰੂਟ ਦਾ ਵੀ ਸੇਵ ਦਾ ਵੀ ਸਰਦੀਆਂ 'ਚ ਸਭ ਨੂੰ ਬਚਾਅ ਹੁੰਦਾ। ਕਹਿ ਸਕਦੇ ਵਪਾਰੀ ਖੁਸ਼ ਹੁੰਦਾ ਹੈ ਸਰਦੀਆਂ ਦੇ ਵਿੱਚ। ਸਰਦੀਆਂ 'ਚ ਵਪਾਰੀ ਖੁਸ਼ ਹੁੰਦਾ, ਵੇਚਣ ਵਾਲੇ ਖੁਸ਼ ਹੁੰਦਾ, ਸਾਰੇ ਖੁਸ਼ ਹੁੰਦਾ। ਖਾਣ ਵਾਲੇ ਵੀ ਖੁਸ਼ ਹੁੰਦਾ। ਤੇ ਹੋਰ ਕੀ ਕੀ ਬਦਲਾਅ ਦੇਖਣ ਨੂੰ ਮਿਲਦੇ ਫਰੂਟ ਦੀ ਸਪਲਾਈ ਦੇ ਵਿੱਚ ਤੇ ਫਰੂਟ ਦੀ ਮੰਗ ਦੇ ਵਿੱਚ? ਫਰੂਟ ਤੇ ਜਿਵੇਂ ਹੁਣ ਸੀਜ਼ਨ ਆਇਆ ਹੁਣ ਸਿਆਲ ਤੇ ਮਸਮੀ ਹੋ ਗਿਆ ਸੇਵ ਹੋ ਗਿਆ ਪੰਜ ਨਿਪਲ ਇਹ ਸਬਜੀ ਪਪੀਤਾ ਹੋ ਗਿਆ ਇਸਵ ਲਗਤ ਜ਼ਿਆਦਾ ਹੈ ਸਬਜ਼ੀਆਂ ਦੀ ਵੀ ਲਗਤ ਜ਼ਿਆਦਾ ਹੈ ਕਿਉਂਕਿ ਹਰੀ ਸਬਜੀ ਆ ਰਹੀ ਖਰਾਬ ਨਹੀਂ ਹੋ ਰਹੀ ਗਰਮੀ ਚ ਦੂਜੇ ਦਿਨ ਮੁਰਝਾ ਜਾਂਦੇ ਹੁਣ ਤਕਰੀਬਨ ਸਹੀ ਹੈ ਚਲੇਗਾ ਕੰਮ 2-4 ਮਹੀਨਾ ਤੇ ਆਸ ਹੈ ਕਿ 15-20 ਦਿਨਾਂ ਬਾਅਦ ਇਸ ਚੀਜ਼ਾਂ ਦੇ ਵਿੱਚ ਬਦਲਾਅ ਆਏਗਾ ਤੇ ਖੁਸ਼ ਨਜ਼ਰ ਆਉਗੀ ਬਦਲਾਅ ਆਏਗਾ ਤੇ ਹੋਰ ਕੀ ਕੁਝ ਜਨਤਾ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਮੈਂ ਤਾਂ ਇਹੀ ਕਹਿਣਾ ਕਿ ਜਨਤਾ ਨੂੰ ਕਹਣਾ ਕਿ ਆਪਣਾ ਮੰਡੀ ਆਓ ਮੰਡੀ 'ਚ ਆਪਣਾ ਰੇਟ ਕਰਕੇ ਮਾਲ ਲੈ ਜਾਓ ਖਾਓ ਪੀਓ ਬਾਹਰ ਜਿਹੜਾ ਇੱਥੋਂ 10 ਰੁਪਏ 15 ਰੁਪਏ ਮਹਿੰਗੀ ਮਿਲ ਰਿਹਾ ਸਾਮਾਨ ਹੁਣ ਪਪੀਤਾ ਇੱਥੇ 40 ਵਿਕ ਰਿਹਾ ਦੁਕਾਨਾਂ 'ਚ ਚਲੇ ਜਾਓ 60 70 ਰੁਪਏ ਦਿੰਦੇ ਪਏ ਇਸ ਕਰਕੇ ਮੰਡੀ ਆ ਕੇ ਮੰਡੀ 'ਚ ਆਪਣਾ ਸਾਮਾਨ ਲੈ ਜਾਣਾ ਜੋ ਵੀ ਲੈ ਖੜ ਜਾਣਾ ਇੰਨਾ ਕੀ ਫਰਕ ਕਿਉਂ ਕਹਿ ਸਕਦੇ ਇਹ ਹੋਲਸੇਲ ਬਾਜ਼ਾਰ ਹੈ ਹੋਲਸੇਲ ਦੇ ਨਾਲੋਂ ਰਿਟੇਲ ਦੇ ਵਿੱਚ ਜ਼ਿਆਦਾ ਡਬਲ ਦਾ ਫਰਕ ਕਿਉਂ ਦੇਖਣ ਨੂੰ ਮਿਲਦਾ ਡਬਲ ਦਾ ਫਰਕ ਤਾਂ ਆਏਗਾ ਕਿ ਉਹ ਕੋਈ ਪੁੱਛਣ ਵਾਲਾ ਹੈ ਨਹੀਂ ਕਿਉਂਕਿ ਮਾਰਜਿੰਗ 2 4 ਰੁਪਈਆ ਹੋਵੇ ਨਾ 5 ਰੁਪਏ ਵੀ ਮਾਰਜਿਨ ਬਹੁਤ ਹੁੰਦਾ ਹੈ। ਤਾਂ ਜਦੋਂ ਆਪਾਂ ਡਬਲ ਕਰਨ ਲੱਗ ਜਾਨਾ ਨਾ ਫਿਰ ਉਹ ਜਿਵੇਂ ਪਿੰਡਾਂ 'ਚ ਐ ਮਹੱਲੇ 'ਚ ਐ ਉਹਨਾਂ ਨੂੰ ਰੇਟ ਦਾ ਪਤਾ ਨਹੀਂ ਹੁੰਦਾ। ਮੰਡੀ ਦਾ ਰੇਟ ਹੈ ਕਿ ਰੋਜ਼ ਰੇਟ ਘਟਾ ਹੈ ਤਾਂ ਵੱਧ ਹੈ। ਮਤਲਬ ਰੋਜ਼ ਹੀ ਰੇਟ ਹੈ ਤੇ ਉਹਨਾਂ ਨੂੰ ਉਹੀ ਡਿਟੇਲ ਤੇ ਵੇਚਣਾ। ਜੇ ਇੱਕ ਵਾਰ ਤੇਜ਼ੀ ਆ ਗਈ ਨਾ ਤੇਜ਼ੀ ਚਲੀ ਜਾ ਵੇਚ ਹੀ ਜਾਣਾ ਉਹਨਾਂ ਨੇ। ਆਹ ਫਰਕ ਹੈ। ਇਹ ਹੋ ਗਿਆ ਲੋਕਾਂ ਦੀ ਹੁਣ ਡਿਮਾਂਡ ਹੈ ਤੇ ਕੀ ਕੁਝ ਬਦਲਾਅ ਨੇ ਬਾਜ਼ਾਰ ਦੇ ਵਿੱਚ? ਸਰ ਸੂਦੇ ਸਾਰੇ ਮਹਿੰਗੇ ਹੋਣ ਕਰਕੇ ਸੇਲ ਬਹੁਤ ਘਟੀ ਹੋਈ ਹੈ। ਛੋਟਾ ਬੂਜਾ ਤੋਂ ਬਾਅਦ ਵੈਸੇ ਕੰਮ ਬਹੁਤ ਡਾਊਨ ਹੋ ਗਿਆ। ਇੱਕਦਮ ਬਾਜ਼ਾਰ ਸਲੰਭ ਵਜ ਗਿਆ। ਕਾਰਨ ਕੀ ਹੈ? ਇੰਨਾ ਕਬ ਵੈਸਾ ਹੈ ਨਹੀਂ ਮਾਰਕੀਟ 'ਚ ਬਿਲਕੁਲ ਵੀ। ਵੈਸਾ ਮਾਰਕੀਟ ਹੋਊਗਾ ਤੇ ਗਾਹ ਖਾਏਗਾ ਨਾ ਜੀ। ਨਾ ਉਹਨੇ ਰੋਟੀ ਖਾਣ ਜੋਗੇ ਪੈਸੇ ਨੇ ਫਰੂਟ ਖੋਤੋ ਖਾਏਗਾ ਗਲ। ਫਿਰ ਸਪਲਾਈ ਤੇ ਕੀ ਕੁਝ ਅਸਰ ਪੈ ਰਿਹਾ ਹੈ ਇਧਰ? ਬਹੁਤ ਬੁਰਾ ਅਸਰ ਹੈ ਜੀ। ਮਾਲ ਵੀ ਕਿਤੇ ਘਟਨੇ, ਸੜਦੇ ਜ਼ਿਆਦਾ ਨੇ। ਨੁਕਸਾਨ ਬਹੁਤ ਹਿੰਦੇ 'ਚ। ਜੀ। ਤੇ ਚੱਕਰ ਹੈਗਾ। ਅ ਕੋਈ ਡਿਮਾਂਡ ਵੀ ਵਧੀ ਹੈ ਕਿਸੇ ਚੀਜ਼ ਦੀ ਪਿਛਲੇ ਸਾਲ ਦੇ ਸਰ ਹਰ ਚੀਜ਼ ਵੇਂਗੀ ਕਿਹੜੀ ਡਿਮਾਂਡ ਵਧੇਗੀ ਤੁਹਾਡੇ ਕੋਲ ਜੇਬ ਚ ਪੈਸਾ ਰੋਟੀ ਖਾਣ ਜੋਗੇ ਨਹੀਂ ਤੁਸੀਂ ਫਰੂਟ ਕਿੱਥੋਂ ਖਾਓਗੇ ਜੀ ਮੈਂ ਆਪਾਂ ਰੋਟੀ ਪਹਿਲਾਂ ਦੇਖਾਂਗੇ ਬਾਅਦ ਚ ਫਰੂਟ ਦੇਖਾਂਗੇ ਨਾ ਕੋਈ ਵੀ ਬੰਦਾ ਹੋਏਗਾ ਇਹਨ ਇਸ ਕਰਕੇ ਬਹੁਤ ਪੇਸ਼ਨ ਡਾਉਨ ਹੈ ਘਰ-ਬਾਰ ਦੀ ਤੇ ਇਹ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਨੁਕਸਾਨ ਇਸ ਸਾਲ ਜ਼ਿਆਦਾ ਹੈ ਪਿਛਲੇ 10 ਸਾਲਾਂ ਦੇ ਮੁਕਾਬਲੇ ਕੱਟ ਕਿੰਨਾ ਕੁ ਫਰਕ ਦੇਖਣ ਨੂੰ ਮਿਲਦਾ 50% ਕਮ ਘਟਿਆ ਹੈ ਜੀ 50% ਆ 50% ਕੰਮ ਘਟਿਆ ਇੱਕ ਹੜਪਿਰਤਾ ਕਰਕੇ ਵੀ ਫਰਕ ਪੈ ਗਿਆ ਕਾਰੋਬਾਰ ਦਾ ਹਣਾ ਕਰਕੇ ਕਿਉਂਕਿ ਹਰ ਬੰਦਾ ਕੇ ਮੈਰਿਜੇ ਪੈਸੇ ਖੁੱਲ ਕੇ ਲਾਂਦਾ ਜੀ ਉਹ ਅਗਲਾ ਲਾਂ ਨੀ ਪਹਿਲਾ ਪਹਿਲਾ ਕਰਮ ਮਕਾਨ ਬਣਾਏਗਾ ਉਸ ਤੋਂ ਬਾਅਦ ਹੀ ਅਗਲਾ ਵਿਆਹ ਸ਼ਾਦੀ ਦੇ ਪੈਸੇ ਦੁਰੇਗਾ ਹੁਣ ਲੋਕੇ ਹਰ ਬੰਦਾ ਸਿੰਪਲ ਵਿਆਹ ਲੈ ਪੈਸੇ ਦੁਰਿਆ ਵੀ ਘੱਟ ਬਜਟ ਘੱਟ ਬੰਦੇ ਉਹਨੇ ਮੈਰਿਜ ਕਰੀਏ ਇਹ ਚੱਕਰ ਲੋਕ ਹੁਣ ਵਪਾਰੀ ਵੀ ਨਹੀਂ ਆ ਰਹੇ ਬਾਜ਼ਾਰ ਦੇ ਵਿੱਚ ਘੱਟ ਹੈ ਜੀ ਵਪਾਰੀ ਬਹੁਤ ਫੋੜ ਫਰਕ ਹੈਗਾ ਕਾਰੋਬਾਰ ਦਾ ਅੱਗੇ ਨਾਲ ਬਹੁਤ ਘੱਟ ਹੈਗਾ ਕੰਮ ਅੱਗੇ ਜਿਵੇਂ ਹੁੰਦਾ ਸੀ ਉਹ ਰੁਟੀਨ ਨਹੀਂ ਆ ਰਹੀ ਹੁਣ ਚਾਹਤ ਵੀ ਘਾਟੇ ਲੱਗਦੇ ਪੈ ਨੇ ਜਿਹੇ ਹਾਲਾਤ ਨੇ ਕਿਉਂਕਿ ਹਰ ਬੰਦਾ ਦਾ ਮਕਾਨ ਰੁੜੇ ਵੇ ਦੇਖੋ ਪਿੰਡਾਂ 'ਚ ਜਦ ਸ਼ਾਦੀਆਂ ਹੁੰਦੀਆਂ ਇਹ ਮਹੀਨੇ ਪਿੰਡਾਂ ਦੀਆਂ ਸ਼ਾਦੀਆਂ ਬਹੁਤ ਹੁੰਦੀਆਂ ਜੱਟ ਜਿਮੀਦਾਰਾਂ ਦੀਆਂ ਉਦੋਂ ਸਾਰੇ ਮਕਾਨ ਡੁੱਬੇ ਵੇ ਸਾਰਾ ਦੇਖ ਲਈ ਤੁਸੀਂ ਸਾਰਾ ਕੁਝ ਉਸ ਤੋਂ ਬਾਅਦ ਕਾਰੋਬਾਰ ਫਰਕ ਜ਼ਿਆਦਾ ਪਿਆ ਨਹੀਂ ਤਾਂ ਅੱਗੇ ਬਹੁਤ ਅੱਛਾ ਕੰਮ ਸੀਗਾ ਵਧੀਆ ਰੋਟੀ ਖਾਂਦੇ ਸਾਰੇ ਕੋਈ ਵੀ ਬੰਦਾ ਸਾਰੇ ਖੁਸ਼ ਸੀਗੇ ਪਰ ਇਸ ਸਾਲ ਬਹੁਤ ਜ਼ਿਆਦਾ ਸਲੰਪਾ ਕੰਮ 15 ਲੋ ਸੋ ਜਿੱਥੇ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਹੈ ਕਿ ਸਪਲਾਈ ਦੇ ਵਿੱਚ ਵੀ ਕਮੀ ਦੇਖਣ ਨੂੰ ਮਿਲ ਰਹੀ ਹੈ ਨਾਲ ਹੀ ਲੋਕਾਂ ਦੀ ਜਿਹੜੀ ਡਿਮਾਂਡ ਪਿਛਲੇ ਸਾਲ ਦੇ ਮੁਕਾਬਲੇ ਐਤਕੀ ਕਾਫੀ ਘਟ ਦੇਖਣ ਨੂੰ ਮਿਲ ਰਹੀ ਹੈ ਤੇ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰੀ ਖੁਸ਼ ਨਜ਼ਰ ਆਉਂਦਾ ਹੈ ਕਿ ਨਹੀਂ ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਦੇਖਦੇ ਰਹੋ ਲੁਧਿਆਣਾ ਲਈ ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਮਿਤ